ਦਹੀਂ ਬੜਾ ਮੰਗਣ ਡਿਆ ਵਾ, ਦਹੀਂ ਮੰਗਦਾ, ਸੁੱਕਾ ਦਹੀਂ ਮੰਗਦਾ। ਸੁੱਕਾ ਦਹੀਂ ਕਿਹੜਾ ਹੁੰਦਾ ਵਾ?
ਸੁੱਕਾ ਦਹੀਂ?
ਸੁੱਕਾ ਦਹੀਂ ਮੰਗਦਾ, ਸੁੱਕਾ ਦਹੀਂ ਚਾਹੀਦਾ ਵਾ।
ਹਾਂ।
ਅਚਾਰ ਪਾਣੀ ਵਾਲਾ ਨਹੀਂ ਚਾਹੀਦਾ।
ਅੱਛਾ।
ਆਹੇ ਬੱਬਾ ਲੜਦਾ ਬੜਾ ਵਾ।
ਹਾਂ।
ਤੇ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਤੁਹਾਡਾ ਸਾਡੇ ਦਾ Khehra Vlogs channel 'ਚ। ਅੱਜ ਆਏ ਖੇਤਾਂ 'ਚ ਤੇ ਸੋਚਿਆ ਕਿ ਵਲੌਗ ਹੀ ਬਣਾ ਲਈਏ। ਕੱਲ੍ਹ ਆਪਾਂ ਮਟਰ ਤੁੜਾਏ ਸੀ, ਮਟਰ ਵੇਚ ਤੇ ਹੁਣ ਪੈਲੀ ਹੋਈ ਵਿਹਲੀ। ਅੱਜ ਤਿਆਰੀ ਆ ਮੂੰਗੀ ਬੀਜਣ ਦੀ। ਉਹ ਆਪਣਾ ਮੈਨੇਜਰ ਤੋਂ ਛਿੱਟਾ ਦੇਣ ਡਿਆ ਵਾ। ਤੇ ਆਹ ਪੈਲੀ ਬਣ ਗਈ ਆ, ਡੇਢ ਕੁ ਪੈਲੀ ਇੱਧਰ। ਤੇ ਛਿੱਟਾ ਦੇਣ ਡਿਆ ਮੂੰਗੀ ਦਾ। ਪਹਿਲੇ ਇਹ 'ਚ ਮਟਰ ਸੀ, ਸਭ ਤੋਂ ਪਹਿਲਾਂ ਝੋਨਾ ਹੋਇਆ, ਬਾਸਮਤੀ ਬੀਜੀ ਸੀ, ਫਿਰ ਆਪਾਂ ਮਟਰ ਬੀਜ ਤੇ ਇਹ 'ਚ ਪਛੇਤੇ, ਉਹ ਵੀ ਵਧੀਆ ਹੋਏ। ਤੇ ਹੁਣ ਮੂੰਗੀ ਆ, ਪੂਰੀ ਫਸਲ ਵਿਭਿੰਨਤਾ ਚੱਲਣ ਡਈ ਆ। ਹਾਂ, ਮੈਨੇਜਰ ਤੋਂ ਬਦਲੀ ਜਾਂਦਾ ਆਪਣਾ। ਫਸਲ ਵਿਭਿੰਨਤਾ ਚੱਲਣ ਡਈ ਆ ਆਪਣੀ ਪੂਰੀ। ਹੌਲੀ ਹੌਲੀ ਆਪਾਂ ਬਾਹਰ ਆਉਂਦੇ ਆ ਕਣਕ ਝੋਨੇ ਚੋਂ। ਸਬਜ਼ੀਆਂ 'ਚ ਫਾਇਦਾ ਵੀ ਆ, ਤੇ ਸਬਜ਼ੀਆਂ ਥੋੜ੍ਹੀਆਂ ਮੀਂਹ ਤੇ ਡਿਪੈਂਡ ਵੀ ਕਰਦੀਆਂ ਵਾ। ਉਹ ਪੈਲੀ ਬਣ ਗਈ, ਉਹ ਛਿੱਟਾ ਦੇਣ ਦੇ ਤੇ ਇੱਧਰ ਹਲੇ ਵਗਣ ਡਈ ਪੈਲੀ, ਕਿੱਲਾ ਕੁ ਆ, ਇਹ ਵਗਣ ਡਈ ਆ। ਆਹ ਆਪਣੀ ਗੁਰਬਾਣੀ ਖਹਿਰਾ। ਦੱਸੋ ਵੀ ਹਾਂਜੀ, ਦੱਸੋ, ਸੁਝਾਅ ਦਿਓ, ਵਧੀਆ ਬਣਦਾ ਕੰਮ?
ਵਧੀਆ ਵਧੀਆ ਹੋਣ ਡਿਆ ਵਾ।
ਵਧੀਆ ਹੁੰਦੇ ਆ ਵਾ?
ਹਾਂਜੀ।
ਉਹ ਉਧਰ ਆਪਾਂ ਉਧਰ ਕੀ ਲਾਇਆ ਵਾ, ਕੀ ਬੀਜਿਆ ਉਹ ਪਰੇ?
ਉਹ ਪਰੇ ਉੱਥੇ ਮਕਈ ਬੀਜੀ ਆ।
ਮਕਈ ਆ? ਅੱਛਾ।
ਹਾਂਜੀ।
ਠੀਕ ਆ, ਮੈਂ ਪਤਾ ਤੈਨੂੰ ਐ ਫਿਰ।
ਪਤਾ ਮੈਨੂੰ।
ਇਹ ਜੱਟਾਂ ਦਾ ਪੁੱਤ, ਮੈਨੂੰ ਸਾਰਾ ਪਤਾ। ਬਾਬਾ ਡੱਲਾ ਸਾਹਿਬ, ਉਹ ਆਪਣਾ ਬਾਬਾ ਡੱਲਾ ਸਾਹਿਬ ਆ, ਗੁਰਦੁਆਰਾ ਸਾਹਿਬ। ਇੱਧਰ ਲੋਕੀ ਹੌਲੀ ਹੌਲੀ ਸਬਜ਼ੀਆਂ ਤੇ ਆਉਂਦਾ ਆ। ਸਾਡੇ ਥੋੜ੍ਹਾ ਹਲੇ ਘੱਟ ਹੀ ਰੁਝਾਨ ਪਿੰਡਾਂ ਵੱਲ ਸਬਜ਼ੀਆਂ ਦਾ। ਤੇ ਲਾਗੇ ਜਿੱਦਾਂ ਚੱਕ ਰੇਖਾਂ ਵਾ, ਭੋਰਚੀ ਆ, ਭੈਣੀ ਆ, ਅੱਲੋਵਾਲ ਆ, ਇਹਨਾਂ ਪਿੰਡਾਂ ਥੋੜ੍ਹਾ ਰੁਝਾਨ ਜ਼ਿਆਦਾ ਸੀ ਸਬਜ਼ੀਆਂ ਦਾ। ਤੇ ਲੋਕਾਂ ਕਣਕ ਬੀਜੀ ਆ, ਸਾਡੇ ਵੀ ਹੌਲੀ ਹੌਲੀ ਹੁਣ ਤੁਰਿਆ ਆਉਂਦੇ ਆ ਸਬਜ਼ੀਆਂ ਦਾ ਰੁਝਾਨ। Hi guys. Guys ਦੀ ਜ਼ਬਾਨ ਬਾਹਰ ਆ ਗਈ ਆ ਛਿੱਟਾ ਦਿੰਦੇ ਦੀ। ਗਾਇਸ ਉਹਦਾ ਬੈਂਕ 'ਚ ਸਰਕਾਰੀ ਇੰਪਲਾਈ ਆ, ਮੈਨੇਜਰ ਆ ਬੈਂਕ ਦਾ। Khetibadi ਦਾ ਚੰਗਾ ਸ਼ੌਕੀਨ ਆ। ਟਰੈਕਟਰ ਦਾ ਜ਼ੋਰ ਲੱਗਣ ਡਿਆ ਐ। ਉਹ ਕਿੱਥੇ ਆ, ਟਾਇਰਾਂ ਵਾਲੇ ਬੂਟ ਲੈ ਕੇ ਜਾਂਦੇ, ਉਹ ਕਿੱਥੇ ਆ?
Skating shoes?
ਆਹੋ।
ਘਰੇ ਪਏ ਉਹਦੇ।
ਚੱਲਣ ਡਏ ਆ?
ਹਾਂਜੀ।
ਚੱਲਦੇ ਆ?
ਚੱਲਦੇ ਆ, ਭਾਰੇ ਬੜੇ ਇੱਕ ਤੇ।
ਭਾਰੇ ਬੜੇ ਆ। ਉਹ ਚਾਹ ਫੜਾ ਕੇ ਚਾਚਾ ਆਉਂਦਿਆ ਈ ਉਹ। ਚਾਹ ਇੱਥੇ ਲੈ ਆ, ਇੱਥੇ ਰੱਖ ਦੇ।
ਕਿੱਥੇ ਲਾਇਆ? ਓਏ, ਇਹ 'ਚ ਨਹੀਂ ਪਾਉਣੇ ਗਲਾਸ, ਚੱਲ ਪਾ ਲਾ ਹੁਣ, ਗੰਦੇ ਕਰਦੇ ਸਾਰੇ ਗਲਾਸ। ਬੇਵਕੂਫ, ਓਹੋ, ਓਹੋ, ਬੇਵਕੂਫ ਬੱਚਾ ਹੋ ਗਿਆ। ਚੱਲ ਆ ਜਾ, ਇੱਥੇ ਰੱਖ ਹੁਣ, ਵਿੱਚ ਰੱਖ ਦੇ, ਉਹ ਰੱਖ ਦੇ। ਚਾਚਾ ਗੋਵਿੰਦਰ ਸੌਂਦਾ ਆਪਣਾ, ਇਹਦੀ ਆਪਾਂ ਨੈੱਟ ਤੇ ਵੀਡੀਓ ਪਾ ਦੇਣੀ, ਸਾਡਾ ਮਸ਼ਹੂਰ ਚਾਚਾ, ਚਾਚਿਆਂ ਚਾਚਾ, ਸਿਰਾ ਚਾਚਾ। ਤੁਹਾਡੀ ਯੂਟਿਊਬ ਤੇ ਵੀਡੀਓ ਪਾ ਦਈਏ।
ਹਾਂ, ਪਾ ਦੇ, ਆ ਗਿਆ ਜਿੰਦੂ ਆ ਗਿਆ ਵਾ।
ਜਿੰਦੂ ਆ ਗਿਆ ਵਾ?
ਜਿੰਦੂ ਆ ਗਿਆ, ਡਬਈਓਂ ਆਇਆ ਤੇ।
ਅੱਛਾ।
ਰੋਟੀਆਂ ਖਾਣ ਡਿਆ, ਦਹੀਂ ਬੜਾ ਮੰਗਣ ਡਿਆ ਵਾ, ਦਹੀਂ ਮੰਗਦਾ, ਸੁੱਕਾ ਦਹੀਂ ਮੰਗਦਾ। ਸੁੱਕਾ ਦਹੀਂ ਕਿਹੜਾ ਹੁੰਦਾ ਵਾ?
ਸੁੱਕਾ ਦਹੀਂ?
ਸੁੱਕਾ ਦਹੀਂ ਮੰਗਦਾ, ਸੁੱਕਾ ਦਹੀਂ ਚਾਹੀਦਾ ਵਾ।
ਹਾਂ।
ਅਚਾਰ ਪਾਣੀ ਵਾਲਾ ਨਹੀਂ ਚਾਹੀਦਾ।
ਅੱਛਾ।
ਆਹੇ ਬੱਬਾ ਲੜਦਾ ਬੜਾ ਵਾ।
ਹਾਂ।
ਤੇ ਇਹ ਘੁੰਮਾ ਪੱਠੇ ਨਹੀਂ ਵੱਢਦਾ।
ਲੈ, ਇਹ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਲੱਗ ਪਿਆ?
ਪੈਸੇ ਦਿਓ ਤੇ ਪੱਠੇ ਵੱਢੇ ਘੁੰਮਾ, ਪੈਸੇ ਨਹੀਂ ਦਿੰਦੇ ਤੇ ਪੱਠੇ ਕਿੱਦਾਂ ਵੱਢਦੇ ਦੱਸ?
ਓਹੋ ਗੱਲ ਫਿਰ ਕਿ ਓਹੋ ਗੱਲ।
ਓਹੋ ਗੱਲ। ਪੱਠੇ ਪੈਸੇ ਦਿਓ, ਤੁਹਾਡੇ ਪੱਠੇ ਵੱਢ ਦੇਵੇ। ਆਹ। ਇਹ ਗੁੱਜਰਾਂ ਨੂੰ ਬੜਾ ਲੜਦਾ ਵਾ, ਅੱਗੇ ਸਾਡੇ ਪੱਠੇ ਵੱਢਦੇ ਹੋ, ਸਾਡੇ ਪੱਠੇ ਨਹੀਂ ਵੱਢਦੇ। ਹਾਂ। ਤੁਸੀਂ ਪੱਠੇ ਵੱਢਦੇ, ਤੁਸੀਂ ਗੁੱਜਰਾਂ ਨੂੰ ਪੈਸੇ ਦਿਓ।
ਹਾਂ, ਗੁੱਜਰ ਤੇ ਅੱਗੇ ਵਿਚਾਰੇ ਮਸਾਂ ਮੱਝਾਂ ਚੋਂਦੇ ਆ ਤੇ।
ਤੇ ਗੁੱਜਰ ਪੈਸੇ ਮੰਗਦੇ ਵੀ ਜ਼ਿਆਦੇ ਆ ਨਾ, ਥੋੜ੍ਹੇ ਹਿਸਾਬ ਕਿਤਾਬ ਨਾਲ ਮੰਗਣ, ਫਿਰ ਤਾਂ ਬੰਦਾ ਦੇ ਦੇਵੇ।
ਕਿੰਨੇ ਮੰਗਦੇ ਪੈਸੇ?
ਪੈਸੇ ਮੰਗਦੇ ਆ ਇੱਕ ਦਿਨ ਦੇ 100 ਰੁਪਈਏ, 160 ਕੁ ਰੁਪਈਏ ਚੱਲਦੇ ਆ।
100 ਰੁਪਈਏ ਪੰਡ ਦਾ, ਇੱਕ ਦਿਨ ਦਾ 100 ਰੁਪਈਆ?
ਨਹੀਂ, ਇੱਕ ਰੇਹੜੀ ਦਾ।
ਇੱਕ ਰੇਹੜੀ ਦਾ ਦੋ ਕੁ ਪੰਡਾਂ ਪੈਂਦੀਆਂ ਵਾ।
ਚਲੋ ਦੋ ਲਾ ਲਓ, ਢਾਈ ਲਾ ਲਓ, ਚਲੋ ਆਪਾਂ ਰੁਪਈਏ 60-70 ਦੇਣੇ ਆ, ਮੰਗੇ 100-100 ਰੁਪਈਆ ਮੰਗਦੇ ਕਰ। ਬਾਕੀ ਰਿੰਕੂ ਨੇ ਕੀ ਜਾਏ ਪੁੱਠੇ ਸਿੱਧੇ ਜ਼ਿਆਦੇ।
ਹਾਂ।
ਇਹ ਮੇਲਾ ਆਨੰਦਪੁਰ ਦਾ, ਚੱਲੀਆਂ ਸੰਗਤਾਂ ਅਫੀਮ ਖਾ ਕੇ।
ਆਹੋ, ਉਹਦਾ ਅਫੀਮ ਫੂਮ ਖਾ ਕੇ ਜਾਂਦੀ ਏ।
ਮੈਂ ਤੈਨੂੰ ਗੱਲ ਕਰਦਾ ਹਾਂ, ਮੰਮੀ ਤੁਹਾਡੀ ਨੇ ਜਿੰਨਾ ਆਪਣੀ ਸੱਸ ਦਾ ਗੰਦ ਧੋਤਾ ਨਾ, ਹਾਂਜੀ। ਤੋਆ ਤੋਆ, ਤੁਹਾਨੂੰ ਨਹੀਂ ਪਤਾ।
ਆਹ ਸੁਣੀ ਦਾ, ਸੁਣਦੇ ਹੁੰਦੇ ਆ। ਆਹ ਸੁਣਦੇ ਹੁੰਦੇ ਆ।
ਓਏ ਜਾ ਤੋਆ ਮਾਲਕਾ, ਮਾਂ ਤੁਹਾਡੀ ਨੇ ਕੱਪੜੇ ਕੁੱਪੜੇ ਪਾ ਕੇ, ਇਹਨੂੰ ਸਵਾਰ ਕੇ, ਹਾਂ। ਐਨ ਮੂੰਹ ਮੱਥਾ ਬਣਾ ਕੇ, ਹਾਂ। ਆਉਣਾ, ਪਰੇ ਹੋਣਾ, ਆਪਣਾ ਲੀੜਾ ਧੋਣਾ, ਤੁਹਾਡਾ ਟੁੱਕ ਪਾਣੀ ਕਰਨਾ, ਤੁਹਾਨੂੰ ਸਾਂਭਣਾ ਹੁੰਦਾ ਸੀਗਾ। ਹਾਂ। ਤੇ ਫੇਰ ਵਿਚਾਰੀ ਨੇ ਗੰਦ ਨਾਲ ਹੱਥ ਲਬੇੜੇ ਹੋਣੇ, ਮੂੰਹ ਲਬੇੜਿਆ ਹੋਣਾ। ਹਾਂ। ਮਾਂ ਤੇਰੀ ਨੇ ਆਖਣਾ ਕਿ ਪਹਿਲੇ ਤੇ ਜੇ ਪਏ ਆ, ਤੇ ਫੇਰ ਚਲੋ, ਓਨਾ ਕੁ ਤੁਹਾਡਾ ਦਾਦਾ ਥੋੜ੍ਹੀ ਤੁਹਾਡੀ ਪਰਵਰਿਸ਼ ਕਰ ਗਿਆ ਤੁਹਾਡਾ। ਬੜਾ ਹੀ ਗੰਦ ਧੋਤਾ ਤੁਹਾਡੀ ਦਾਦੀ ਦਾ।
ਵਾਹ ਵਾਹ, 4-5 ਸਾਲ ਰਹਿ ਬਿਮਾਰ ਜ਼ਿਆਦਾ ਤੇ।
ਜ਼ਿਆਦਾ, ਜ਼ਿਆਦਾ, ਜ਼ਿਆਦਾ ਚਿਰ।
ਇਹੀ ਆਪਣਾ ਚਾਚਾ ਗੋਬਿੰਦਰ ਸਿੰਘ, ਸਭ ਤੋਂ ਰੌਣਕੀ ਬੰਦਾ ਪਿੰਡ ਦਾ। ਇਹ ਤੋਂ ਬਗੈਰ ਪਿੰਡ ਸੁੰਨਾ ਹੋ ਜਾਂਦਾ ਕਿਤੇ ਚੱਲ ਜੇ ਤੇ। ਬਹੁਤ ਹੀ ਰੌਣਕੀ ਬੰਦਾ ਪਿੰਡ ਦਾ ਇਹ। ਉਹ ਕੀ ਤੋੜਨ ਲੱਗ ਪਏ ਆ ਮਿਸਤਰੀ?
ਕੀ ਪਤਾ।
ਮੂੰਗਰੇ। ਮੌਸਮ ਇੱਧਰ, ਮੌਸਮ ਕਿੰਨਾ ਸੋਹਣਾ ਆਇਆ ਨਾ, ਬੱਦਲ ਕਿੰਨੇ ਸੋਹਣੇ ਆਉਂਦੇ ਆ। ਤੇ ਉਹ ਕਿੱਥੇ ਅਸੀਸ, ਕਿੱਥੇ ਨੂੰ ਆਵਾਜ਼ ਮਾਰ ਲਿਆਉਣੀ।
ਅਸੀਸ ਨੂੰ?
ਹਾਂ।
ਉਹ ਤੇ ਸੁਖਮਨ ਘਰ ਗਈ ਹੈ।
ਦੱਸਣ ਕਿ ਟਾਇਰਾਂ ਵਾਲੇ ਬੂਟ ਲੈ ਕੇ ਆਂਦੇ, ਮੈਂ ਵੀ ਸਕੇਟਿੰਗ ਸ਼ੂਜ਼ ਨਾਲ। ਆਂਹਦੀ ਨਹੀਂ, ਮੇਰੇ ਬੂਟ ਵੱਡੇ ਆ।
ਉਹ ਕਹਿੰਦੀ ਕਿ ਤੂੰ ਤੇ ਆਪਣੇ ਤੋੜ ਵੀ ਲਈ, ਮੇਰੇ ਦੇਖ, ਮੇਰੇ ਬੂਟ ਵੱਡੇ ਨੇ ਨਾਲ।
ਅੱਛਾ, ਠੀਕ ਹੈ।
ਚਲੋ ਮਿਲਦੇ ਆ ਫਿਰ। ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ। ਇਹ ਕੁਲਬੀਰ ਹੋਣੀਂ ਵੇਂਹਦੇ ਹੁੰਦੇ ਸੀ ਬਾਹਰ ਦੁਬਈ।
ਉਹ ਮੈਨੂੰ ਕਹਿੰਦੇ।
ਹਾਂ, ਚਲੋ ਬਾਏ ਬਾਏ।
ਬਾਏ।
ਚਲੋ ਮਿਲਦੇ ਆ ਫਿਰ ਨਵੇਂ ਵਲੌਗ 'ਚ।
ਚਾਹ ਪੀ ਲਈਏ।
ਚਾਹ ਪੀ ਲਈਏ ਹੁਣ। ਕਿੱਥੇ ਚਾਹ? ਚਾਹ ਆਈ ਆ, ਆਈ ਚਾਹ, ਹਾਂ। ਸਿੱਟਾ ਦੇ ਲੱਗਾ ਤੇਰਾ ਪਾਪਾ, ਤੇਰਾ ਪਾਪਾ। Hi guys, bye guys. ਚਲੋ ਬਾਏ, ਸਾਰੇ ਬਾਏ ਕਰ ਦੇ।
ਬਾਏ।